ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਤੇ ਸੁਨੈਣਾ ਇੱਕ ਕਲਾਸ ਵਿੱਚ ਪੜ੍ਹਦੀਆਂ ਸੀ। ਸੱਤਵੀਂ ਤੱਕ ਇੱਕੋ ਕਲਾਸ ਵਿੱਚ ਇਕੱਠੀਆਂ ਹੀ ਪੜ੍ਹੀਆਂ ਸੀ। ਅਸੀਂ ਸਰਕਾਰੀ ਸਕੂਲ ਵਿੱਚ ਪੜ੍ਹਦੀਆਂ ਸੀ, ਪਰ ਸੁਨੈਣਾ ਜਦੋਂ ਸੱਤਵੀਂ ਕਲਾਸ ਵਿੱਚ ਹੋਈ ਸੀ ਤਾਂ ਉਹ ਅੱਧ ਵਿੱਚੋਂ ਹੀ ਇੰਗਲੈਂਡ ਚਲੀ ਗਈ ਸੀ, ਕਿਉਂਕਿ ਉਹਦੀ ਭੂਆ ਇੰਗਲੈਂਡ ਵਿੱਚ ਪੱਕੀ ਸੀ ਤੇ ਉਹਦੇ ਮਾਂ-ਪਿਓ ਤੇ ਸੁਨੈਣਾ ਤੇ ਇੱਕ ਭਰਾ ਸੀ। ਉਸ ਵੇਲੇ ਪੂਰੀ ਫੈਮਿਲੀ ਇੰਗਲੈਂਡ ਹੀ ਚਲੇ ਗਏ ਸੀ। ਇਹ ਗੱਲ 1998 ਦੀ ਆ, ਜਦੋਂ ਸੁਨੈਣਾ ਮੈਨੂੰ ਮਿਲ ਕੇ ਹੀ ਇੰਗਲੈਂਡ ਚਲੀ ਗਈ ਸੀ, ਤਾਂ ਮੈਨੂੰ ਬਹੁਤ ਇਕੱਲਾਪਣ ਫੀਲ ਹੁੰਦਾ ਸੀ। ਪਰ ਉਦੋਂ ਕਿਸੇ ਕਿਸੇ ਕੋਲ ਫੋਨ ਹੁੰਦਾ ਸੀ। ਸਾਡੇ ਘਰ ਵੀ ਇੱਕ ਟੈਲੀਫੋਨ ਲੱਗਿਆ ਹੋਇਆ ਸੀ। ਸੁਨੈਣਾ ਮੇਰੇ ਨਾਲ ਫੋਨ 'ਤੇ ਗੱਲ ਕਰਦੀ ਹੁੰਦੀ ਸੀ। ਉਹ ਮੈਨੂੰ ਆਪ ਹੀ ਫੋਨ ਲਾ ਲੈਂਦੀ ਹੁੰਦੀ ਸੀ। ਮੇਰਾ ਇਕੱਲੀ ਦਾ ਦਿਲ ਨਹੀਂ ਲੱਗਦਾ ਸੀ। ਮੈਂ ਸੁਨੈਣਾ ਦੇ ਨਾਲ ਫੋਨ 'ਤੇ ਗੱਲ ਕਰਦੀ ਤਾਂ ਮੇਰਾ ਦਿਲ ਟਿਕ ਜਿਹਾ ਜਾਂਦਾ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਮੈਂ ਦੁਨੀਆ 'ਤੇ ਹੀ ਇਕੱਲੀ ਰਹਿ ਗਈ ਹਾਂ, ਜਾਂ ਸਕੂਲ ਵਿੱਚ ਮੈਂ ਹੋਰਾਂ ਕੁੜੀਆਂ ਨੂੰ ਬੁਲਾਉਂਦੀ ਨਹੀਂ ਸੀ। ਪਰ ਜਦੋਂ ਤੋਂ ਸੁਨੈਣਾ ਚਲੀ ਗਈ ਸੀ, ਫਿਰ ਮੈਂ ਸੋਚਿਆ ਕਿ ਸਹੇਲੀਆਂ ਤਾਂ ਕਦੀ ਵੀ ਨਾਲ ਨਹੀਂ ਰਹਿੰਦੀਆਂ, ਇਸ ਲਈ ਹਰ ਕਿਸੇ ਨਾਲ ਪਿਆਰ ਨਾਲ ਰਹਿਣਾ ਚਾਹੀਦਾ। ਮੈਂ ਸੁਨੈਣਾ ਬਾਰੇ ਬਹੁਤ ਸੋਚਦੀ ਸੀ। ਸੁਨੈਣਾ ਮੈਨੂੰ ਕਦੇ ਦੱਸਿਆ ਹੀ ਨਹੀਂ ਸੀ ਕਿ ਉਹ ਆਪਣੀ ਭੂਆ ਕੋਲ ਇੰਗਲੈਂਡ ਚਲੀ ਜਾਊਗੀ। ਮੇਰਾ ਉਹਦੇ ਬਿਨਾਂ ਦਿਲ ਨਹੀਂ ਲੱਗਦਾ ਸੀ। ਮੈਂ ਘਰੇ ਵੀ ਸਾਰਾ ਦਿਨ ਬੇਚੈਨ ਜਿਹੀ ਰਹਿੰਦੀ ਸੀ, ਪਰ ਸਾਡੇ ਘਰ ਤੋਂ ਥੋੜ੍ਹੀ ਜਿਹੀ ਦੂਰ ਸੀ, ਪਰ ਅਸੀਂ ਬਹੁਤ ਚੰਗੀਆਂ ਸਹੇਲੀਆਂ ਸੀ। ਸਾਡਾ ਆਪਸ ਵਿੱਚ ਬਹੁਤ ਪਿਆਰ ਸੀ। ਘਰੇ ਇਕੱਠੀਆਂ ਨੇ ਖੇਡਣਾ ਤੇ ਇਕੱਠੀਆਂ ਨੇ ਸਕੂਲ ਆਉਣਾ ਜਾਣਾ। ਫਿਰ ਜਦੋਂ ਉਹ ਬਾਹਰ ਚਲੀ ਗਈ ਤਾਂ ਮੇਰੇ ਨਾਲ ਫੋਨ 'ਤੇ ਗੱਲ ਕਰਦੀ ਹੁੰਦੀ ਸੀ। ਇੱਕ ਵਾਰ ਉਹਦੀ ਭੂਆ 2005 ਦੇ ਵਿੱਚ ਬਾਹਰੋਂ ਆਈ ਤਾਂ ਸੁਨੈਣਾ ਨੇ ਉਹਦੇ ਕੋਲ ਮੇਰੇ ਲਈ ਇੱਕ ਸੂਟ ਤੇ ਕਾਫੀ ਵੱਡੀ ਗੁੱਡੀ ਭੇਜੀ ਸੀ। ਉਹਦੀ ਭੂਆ ਮੈਨੂੰ ਘਰੇ ਫੜਾਉਣ ਆਈ ਸੀ। ਮੈਂ ਉਹਦੀ ਇੱਜ਼ਤ ਕੀਤੀ ਸੀ, ਪਰ ਮੈਂ ਬੜੀ ਹੈਰਾਨ ਸੀ ਕਿ ਸੁਨੈਣਾ ਨੇ ਮੇਰੇ ਲਈ ਸੂਟ ਤਾਂ ਵਧੀਆ ਭੇਜ ਦਿੱਤਾ, ਪਰ ਗੁੱਡੀ ਕਿਉਂ ਭੇਜੀ? ਮੈਂ ਕਿਹੜਾ ਛੋਟੀ ਜਿਹੀ ਸੀ। ਫਿਰ ਮੈਂ ਸੋਚਿਆ ਕਿ ਮੈਂ ਛੋਟੀ ਹੁੰਦੀ ਗੁੱਡੀਆਂ ਨੂੰ ਬਹੁਤ ਪਸੰਦ ਕਰਦੀ ਸੀ ਤੇ ਮੇਰੀ ਮੰਮੀ ਮੈਨੂੰ ਗੁੱਡੀ ਲੈ ਕੇ ਸਿਰਫ ਮੇਲਿਆਂ ਵਿੱਚੋਂ ਹੀ ਦਿੰਦੀ ਸੀ ਤੇ ਮੈਂ ਉਸ ਗੁੱਡੀ ਦੇ ਨਾਲ ਸੁਨੈਣਾ ਦੇ ਨਾਲ ਹੀ ਖੇਡਦੀ ਹੁੰਦੀ ਸੀ। ਸੁਨੈਣਾ ਨੇ ਮੈਨੂੰ ਜਦੋਂ ਗੁੱਡੀ ਭੇਜੀ ਤਾਂ ਮੈਂ ਹੈਰਾਨ ਹੀ ਰਹਿ ਗਈ। ਗੁੱਡੀ ਇੰਨੀ ਸੋਹਣੀ ਸੀ ਕਿ ਬਹੁਤ ਹੀ ਸੋਹਣੇ ਸੋਹਣੇ ਗਾਣੇ ਗਾਉਂਦੀ ਸੀ ਤੇ ਨਾਲ ਹੀ ਡਾਂਸ ਵੀ ਕਰਦੀ ਸੀ। ਸਾਰੇ ਬਹੁਤ ਖੁਸ਼ ਸੀ। ਸੁਨੈਣਾ ਨੇ ਮੈਨੂੰ ਫੋਨ ਕੀਤਾ ਸੀ ਕਿ ਮੈਂ ਤੇਰੇ ਲਈ ਇਹ ਦੋ ਚੀਜ਼ਾਂ ਭੇਜੀਆਂ ਤੇ ਭੂਆ ਕੋਲੋਂ ਫੜ ਲਵੀਂ। ਮੈਂ ਭੂਆ ਦਾ ਬਹੁਤ ਧੰਨਵਾਦ ਕੀਤਾ। ਮੈਂ ਵੀ ਉਦੋਂ ਪਲੱਸ 2 ਕਰ ਲਈ ਸੀ ਤੇ ਕੰਪਿਊਟਰ ਕੋਰਸ ਕਰਨ ਲੱਗ ਪਈ ਸੀ। ਸੁਨੈਣਾ ਮੈਨੂੰ ਕਹਿੰਦੀ ਸੀ ਕਿ ਤੂੰ ਕੰਪਿਊਟਰ ਕੋਰਸ ਕਰ ਲੈ ਤੇ ਤੈਨੂੰ ਕਿਤੇ ਨੌਕਰੀ ਮਿਲ ਜਾਊਗੀ। ਮੈਂ ਤਾਂ ਹੁਣ ਇੰਡੀਆ ਨਹੀਂ ਆਉਣਾ ਜਿੰਨਾ ਚਿਰ ਮੈਂ ਇੱਥੇ ਵਿਆਹ ਨਹੀਂ ਕਰਵਾ ਲੈਂਦੀ, ਪਰ ਇੱਥੇ ਮੌਜ ਬਹੁਤ ਆ। ਮਾਂ ਪਿਓ ਦੀ ਕੋਈ ਵੀ ਹਿੜਕ ਝਿੜਕ ਨਹੀਂ, ਆਪਣੀ ਮਨ ਮਰਜ਼ੀ ਨਾਲ ਜੋ ਮਰਜ਼ੀ ਕਰੋ। ਇੱਥੇ ਬਹੁਤ ਖੁੱਲ੍ਹੀ ਛੁੱਟੀ ਆ।
ਸਾਡੇ ਪਿੰਡ ਤਾਂ ਮਾਂ ਪਿਓ ਸਾਨੂੰ ਘਰੋਂ ਬਾਹਰ ਹੀ ਨਹੀਂ ਨਿਕਲਣ ਦਿੰਦੇ, ਬਸ ਲਾਗੇ ਲਾਗੇ ਖੇਡਣ ਦਿੰਦੇ ਸੀ। ਇੱਥੇ ਤਾਂ ਇੰਨੀ ਮੌਜ ਆ ਕਿ ਛੱਡ ਗੱਲ ਦੇ, ਤੈਨੂੰ ਕੀ ਕੀ ਦੱਸਾਂ। ਸੁਨੈਣਾ ਮੇਰੇ ਨਾਲ ਫੋਨ ਤੇ ਹਰ ਇੱਕ ਗੱਲ ਸਾਂਝੀ ਕਰ ਲੈਂਦੀ ਸੀ। ਉਹਦਾ ਇੱਕ ਬੁਆਏਫਰੈਂਡ ਵੀ ਸੀ ਜੋ ਇੰਗਲੈਂਡ ਵਿੱਚ ਹੀ ਸੀ। ਸੁਨੈਣਾ ਮੈਨੂੰ ਕਹਿੰਦੀ ਸੀ ਕਿ ਮੈਂ ਹੁਣ ਉਹਦੇ ਨਾਲ ਵਿਆਹ ਕਰਵਾ ਕੇ ਪੱਕੀ ਹੋ ਕੇ ਫਿਰ ਹੀ ਇੰਡੀਆ ਆਉਂਗੀ ਤੇ ਤੇਰੇ ਲਈ ਵਧੀਆ ਵਧੀਆ ਚੀਜ਼ਾਂ ਵੀ ਲੈ ਕੇ ਆਉਂਗੀ। ਮੈਂ ਕਹਿੰਦੀ ਸੀ ਕਿ ਠੀਕ ਆ, ਜਿਵੇਂ ਤੇਰਾ ਦਿਲ ਕਰੇ। ਫਿਰ ਸੁਨੈਣਾ ਨੇ ਮੈਨੂੰ ਕੁਝ ਪੈਸੇ ਭੇਜੇ ਤੇ ਕਹਿਣ ਲੱਗੀ ਕਿ ਇੱਕ ਵਧੀਆ ਜਿਹਾ ਫੋਨ ਲੈ ਲੈ, ਮੈਂ ਤੇਰੇ ਨਾਲ ਗੱਲਬਾਤ ਕਰਦੀ ਰਹਾਂਗੀ। ਪਤਾ ਨਹੀਂ ਕਿਉਂ ਜਿੰਨਾ ਚਿਰ ਤੇਰੇ ਨਾਲ ਗੱਲ ਨਹੀਂ ਕਰਦੀ, ਮੈਨੂੰ ਵੀ ਚੈਨ ਜਿਹੀ ਨਹੀਂ ਹੁੰਦੀ। ਉਹ ਮੇਰੇ ਨਾਲ ਫੋਨ ਤੇ ਗੱਲ ਕਰਦੀ ਹੁੰਦੀ ਸੀ ਤੇ ਫਿਰ ਸੁਨੈਣਾ ਰਾਤ ਨੂੰ ਕਾਫੀ ਕਾਫੀ ਦੇਰ ਤੱਕ ਮੇਰੇ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਸੀ। ਮੇਰੇ ਘਰ ਦੇ ਵੀ ਕੁਝ ਨਹੀਂ ਕਹਿੰਦੇ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਦੋਵੇਂ ਪੱਕੀਆਂ ਸਹੇਲੀਆਂ, ਜਦ ਕਿ ਮੇਰੀ ਵੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਸੀ। ਸੁਨੈਣਾ ਮੈਨੂੰ ਆਪਣੇ ਬੁਆਏਫਰੈਂਡ ਬਾਰੇ ਦੱਸਦੀ ਹੁੰਦੀ ਸੀ ਤੇ ਮੈਂ ਉਹਦੀਆਂ ਗੱਲਾਂ ਸੁਣ ਸੁਣ ਕੇ ਹੱਸਦੀ ਰਹਿੰਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਤੇਰੀ ਕਿਸਮਤ ਦੇਖ ਲੈ ਕਿੰਨੀ ਚੰਗੀ ਆ, ਤੈਨੂੰ ਕੋਈ ਵੀ ਕੁਝ ਨਹੀਂ ਕਹਿੰਦਾ ਤੇ ਇੱਥੇ ਤਾਂ ਮੇਰਾ ਕਿਤੇ ਆਪ ਹੀ ਜਾਣ ਨੂੰ ਦਿਲ ਨਹੀਂ ਕਰਦਾ। ਬਸ ਕੋਰਸ ਕਰਨ ਦੇ ਲਈ ਜਾਂਦੀ ਹਾਂ ਤੇ ਸਿੱਧਾ ਘਰ ਆ ਜਾਂਦੀ ਹਾਂ। ਕਿਸੇ ਵੱਲ ਧਿਆਨ ਦੇਣ ਨੂੰ ਦਿਲ ਵੀ ਨਹੀਂ ਕਰਦਾ। 2010 ਦੇ ਵਿੱਚ ਮੇਰੇ ਕੋਲ ਇੱਕ ਵਧੀਆ ਫੋਨ ਸੀ ਤੇ ਮੈਂ ਉਸ ਫੋਨ ਤੋਂ ਸੁਨੈਣਾ ਦੇ ਨਾਲ ਗੱਲਬਾਤ ਕਰਦੀ ਹੁੰਦੀ ਸੀ। ਸਾਰੇ ਕਹਿੰਦੇ ਸੀ ਕਿ ਸੁਨੈਣਾ ਤੇਰੀ ਪੱਕੀ ਸਹੇਲੀ ਆ, ਪੱਕਾ ਤੈਨੂੰ ਇੰਗਲੈਂਡ ਬੁਲਾ ਹੀ ਲਊਗੀ। ਪਰ ਮੈਂ ਕਹਿੰਦੀ ਹੁੰਦੀ, ਬੁਲਾਵੇ ਭਾਵੇਂ ਨਾ ਬੁਲਾਵੇ, ਉਹ ਗੱਲ ਤਾਂ ਕਰ ਲੈਂਦੀ ਆ, ਇੰਨਾ ਹੀ ਬਹੁਤ ਆ, ਨਹੀਂ ਤਾਂ ਬਾਹਰ ਜਾ ਕੇ ਸਾਰੇ ਹੀ ਭੁੱਲ ਜਾਂਦੇ ਆ। ਤੂੰ ਤਾਂ ਫਿਰ ਵੀ ਚੰਗੀ ਆ ਜਿਹੜੀ ਮੇਰੇ ਨਾਲ ਗੱਲ ਕਰਦੀ ਰਹਿੰਦੀ ਐ। ਇੱਕ ਦਿਨ ਮੈਂ ਕੰਪਿਊਟਰ ਕੋਰਸ ਕਰਕੇ ਆਈ ਸੀ ਤਾਂ ਮੰਮੀ ਦਾ ਫੋਨ ਆਇਆ ਕਿ ਤੇਰੀ ਭੂਆ ਦੇ ਮੁੰਡੇ ਦਾ ਵਿਆਹ, ਹੁਣ ਤੂੰ 2-4 ਦਿਨ ਛੁੱਟੀਆਂ ਕਰ ਲੈ ਤੇ ਵਿਆਹ ਦੀ ਤਿਆਰੀ ਕਰ ਲਈਏ, ਨਾਲੇ ਵਿਆਹ ਵੇਖ ਲਈਏ। ਮੈਨੂੰ ਬੜਾ ਚਾਅ ਚੜ੍ਹਿਆ ਕਿ ਹੁਣ ਇੱਕ ਵਿਆਹ ਵੇਖਾਂਗੀ ਤੇ ਨਾਲੇ ਸੋਹਣੇ ਸੋਹਣੇ ਕੱਪੜੇ ਲਊਂਗੀ। ਸੁਨੈਣਾ ਨੂੰ ਫੋਨ ਕਰਦੀ ਆਂ, ਉਹ ਮੈਨੂੰ ਕੁਝ ਪੈਸੇ ਪਾਊਗੀ ਤੇ ਮੈਂ ਵਧੀਆ ਸ਼ਾਪਿੰਗ ਕਰ ਲਊਂਗੀ। ਮੈਂ ਉਹਨੂੰ ਫੋਨ ਕੀਤਾ ਤੇ ਉਹਨੂੰ ਦੱਸਿਆ ਕਿ ਮੇਰੇ ਭੂਆ ਦੇ ਮੁੰਡੇ ਦਾ ਵਿਆਹ, ਮੈਨੂੰ ਥੋੜ੍ਹੇ ਜਿਹੇ ਪੈਸੇ ਦੇ, ਮੈਂ ਦੋ ਕੁ ਸੋਹਣੇ ਸੋਹਣੇ ਸੂਟ ਲੈਣੇ ਆ। ਸੁਨੈਣਾ ਮੈਨੂੰ ਕਹਿੰਦੀ ਕਿ ਇਹ ਕਿਹੜੀ ਗੱਲ ਕੀਤੀ, ਮੈਂ ਵੀ ਹੁਣ ਇੱਥੇ ਪੱਕੀ ਹੋ ਗਈ ਆਂ ਤੇ ਤੂੰ ਦੱਸ ਤੇਰੇ ਲਈ ਕੀ ਕੀ ਲੈ ਕੇ ਆਵਾਂ। ਮੈਂ ਕਿਹਾ ਕਿ ਤੇਰੀ ਮਰਜ਼ੀ ਆ, ਜੋ ਕੁਝ ਮਰਜ਼ੀ ਲੈ ਆਈਂ। ਮੈਂ ਹੁਣ ਇੱਕ ਮਹੀਨੇ ਦੇ ਲਈ ਆਊਂਗੀ ਤੇ ਨਾਲੇ ਤੇਰੇ ਨਾਲ ਵਿਆਹ ਵੀ ਦੇਖ ਲਊਂਗੀ। ਸੁਨੈਣਾ ਨੇ ਮੈਨੂੰ ਆਪਣੀਆਂ ਫੋਟੋਆਂ ਭੇਜੀਆਂ। ਸੁਨੈਣਾ ਤਾਂ ਬਹੁਤ ਬਦਲ ਗਈ ਸੀ, ਉਹ ਤਾਂ ਪਹਿਚਾਣ ਵੀ ਨਹੀਂ ਆਉਂਦੀ ਸੀ।
ਫਿਰ ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਮੈਨੂੰ ਫੋਨ ਕਰ ਲਈਂ, ਮੈਂ ਤੈਨੂੰ ਆਪੇ ਹੀ ਲੈ ਕੇ ਆ ਜਾਊਂਗੀ। ਮੈਂ ਆਪਣੇ ਡੈਡੀ ਦੇ ਨਾਲ ਗੱਲ ਕੀਤੀ, ਉਹਨੂੰ ਦੱਸਿਆ ਕਿ ਸੁਨੈਣਾ ਇੱਕ ਮਹੀਨੇ ਲਈ ਆ ਰਹੀ ਹੈ, ਨਾਲੇ ਉਹਨੇ ਆਪਣੇ ਨਾਲ ਵਿਆਹ ਵੀ ਦੇਖਣਾ। ਸੁਨੈਣਾ ਕੁਝ ਦਿਨਾਂ ਬਾਅਦ ਇੰਗਲੈਂਡ ਤੋਂ ਇੰਡੀਆ ਆ ਗਈ ਸੀ। ਅਸੀਂ ਉਹਨਾਂ ਨੂੰ ਜਾ ਕੇ ਲੈ ਆਏ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਸੀ। ਅਸੀਂ ਇੱਕ ਦੂਸਰੇ ਦੇ ਗਲੇ ਲੱਗ ਕੇ ਮਿਲੀਆਂ ਸੀ, ਬਹੁਤ ਖੁਸ਼ ਸੀ। ਸੁਨੈਣਾ ਕਾਫੀ ਸਮਾਨ ਵੀ ਲੈ ਕੇ ਆਈ ਸੀ। ਉਸ ਦਿਨ ਮੈਂ ਤੇ ਸੁਨੈਣਾ ਇਕੱਠੀਆਂ ਸੀ। ਸਾਰਾ ਦਿਨ ਅਸੀਂ ਬਾਹਰ ਹੀ ਹੋਟਲ ਵਿੱਚ ਖਾਧਾ ਪੀਤਾ ਤੇ ਰਾਤ ਦਾ ਡਿਨਰ ਵੀ ਬਾਹਰ ਹੀ ਕੀਤਾ। ਰਾਤ ਨੂੰ ਘਰ ਆਈਆਂ ਸੀ। ਮੇਰਾ ਭਰਾ ਮੇਰੇ ਨਾਲ ਸੀ, ਇੱਕ ਗੱਡੀ ਦਾ ਡਰਾਈਵਰ ਸੀ। ਮੈਨੂੰ ਬਹੁਤ ਖੁਸ਼ੀ ਸੀ। ਸੁਨੈਣਾ ਕਾਫੀ ਥੱਕ ਗਈ ਸੀ। ਫਿਰ ਘਰ ਆਉਂਦੇ ਹੀ ਉਹ ਸੌਂ ਗਈ ਸੀ। ਫਿਰ ਮੈਂ ਵੀ ਉਹਨੂੰ ਸੌਣ ਨਹੀਂ ਦਿੱਤਾ। ਅੱਧੀ ਕੁ ਰਾਤ ਉਠਾ ਕੇ ਉਹਦੇ ਨਾਲ ਗੱਲਾਂ ਬਾਤਾਂ ਕਰਦੀ ਸੀ। ਮੇਰੇ ਘਰਦਿਆਂ ਨੇ ਉਹਦੀ ਬਹੁਤ ਇੱਜ਼ਤ ਕੀਤੀ ਸੀ। ਆਂਢ ਗੁਆਂਢ ਦੇ ਲੋਕ ਵੀ ਕਹਿੰਦੇ ਸੀ ਕਿ ਸੁਨੈਣਾ ਦਾ ਤਾਂ ਪਤਾ ਹੀ ਨਹੀਂ ਲੱਗਿਆ ਤੇ ਕਿ ਉਹ ਤੁਹਾਡੇ ਘਰ ਸਿੱਧੀ ਆ ਗਈ, ਆਪਣੇ ਚਾਚੇ ਤਾਇਆਂ ਦੇ ਘਰ ਵੀ ਨਹੀਂ ਗਈ। ਮੈਂ ਉਹਨਾਂ ਨੂੰ ਕਿਹਾ ਕਿ ਉਹਨੇ ਉਹਨਾਂ ਨੂੰ ਫੋਨ ਕੀਤਾ ਹੋਇਆ, ਪਰ ਉਹ ਮੇਰੀ ਪੱਕੀ ਬੈਸਟ ਫਰੈਂਡ ਆ, ਇਸ ਲਈ ਸਿੱਧਾ ਮੇਰੇ ਕੋਲ ਹੀ ਉਹਨੇ ਆਉਣਾ ਸੀ। ਫਿਰ ਸਵੇਰ ਨੂੰ ਆਪਣੇ ਸਾਰੇ ਚਾਚੇ ਤਾਇਆਂ ਦੇ ਘਰ ਗਈ ਸੀ। ਉਹਨਾਂ ਨੂੰ ਕਿਸੇ ਗੱਲ ਦਾ ਗੁੱਸਾ ਨਹੀਂ ਸੀ, ਕਿਉਂਕਿ ਸੁਨੈਣਾ ਨੇ ਪਹਿਲਾਂ ਹੀ ਫੋਨ ਕਰਕੇ ਦੱਸਿਆ ਹੋਇਆ ਸੀ ਕਿ ਮੈਂ ਰੀਤੂ ਦੇ ਘਰ ਹੀ ਸਿੱਧੀ ਆਉਣਾ ਤੇ ਉਹੀ ਮੈਨੂੰ ਲੈਣ ਲਈ ਆਊਗੀ, ਤੁਸੀਂ ਕਿਸੇ ਤਰ੍ਹਾਂ ਦੀ ਕੋਈ ਖੇਚਲ ਨਹੀਂ ਕਰਨੀ। ਉਹਦੇ ਚਾਚੇ ਤਾਇਆਂ ਨੇ ਉਹ ਕਿਸੇ ਤਰ੍ਹਾਂ ਦਾ ਕੋਈ ਗੁੱਸਾ ਨਹੀਂ ਕੀਤਾ ਸੀ। ਉਹਨਾਂ ਨੂੰ ਵੀ ਖੁਸ਼ੀ ਸੀ ਕਿ ਉਹਨਾਂ ਦੀ ਧੀ ਦੁਬਾਰਾ ਫਿਰ ਇੱਕ ਵਾਰ ਪਿੰਡ ਆਈ ਆ ਤੇ ਆਪਣੀ ਸਹੇਲੀ ਨੂੰ ਮਿਲ ਕੇ ਕਿੰਨੀ ਖੁਸ਼ ਹੋਈ ਹੋਊਗੀ। ਜ਼ਮਾਨਾ ਬਦਲਦਾ ਜਾਂਦਾ ਸੀ। ਹਰ ਰੋਜ਼ ਨਵੀਂ ਤੋਂ ਨਵੀਂ ਤਕਨੀਕ ਸੁਣ ਲਈਦੀ ਸੀ। ਸਨੇਮ ਮੈਨੂੰ ਕਿਹਾ ਤਾਂ ਮੈਂ ਤਾਂ ਭੂਆ ਦੇ ਮੁੰਡੇ ਦੇ ਵਿਆਹ ਤੇ ਜਾਣਾ ਸੀ, ਤੂੰ ਵੀ ਮੇਰੇ ਨਾਲ ਹੀ ਚੱਲ। ਉਹ ਕਹਿਣ ਲੱਗੀ ਕਿ ਹਾਂ, ਪਹਿਲਾਂ ਆਪਾਂ ਸ਼ਾਪਿੰਗ ਕਰਕੇ ਆਈਏ। ਮੈਂ ਤੇ ਸੁਨੈਣਾ ਨੇ ਡਰਾਈਵਰ ਨੂੰ ਫੋਨ ਕੀਤਾ ਸੀ। ਸ਼ਾਪਿੰਗ ਕਰਨ ਦੇ ਲਈ ਸ਼ਹਿਰ ਚਲੀਆਂ ਗਈਆਂ। ਅਸੀਂ ਉੱਥੋਂ ਸੋਹਣੇ ਸੋਹਣੇ ਕੱਪੜੇ ਖਰੀਦੇ ਤੇ ਹਰ ਇੱਕ ਚੀਜ਼ ਮੈਂ ਲੈ ਲਈ ਸੀ। ਸੁਨੈਣਾ ਮੇਰੇ ਲਈ ਬਹੁਤ ਕੁਝ ਵੀ ਲੈ ਕੇ ਆਈ ਸੀ। ਮੈਂ ਬਹੁਤ ਖੁਸ਼ ਸੀ ਕਿ ਉਹ ਮੇਰੀ ਬੈਸਟ ਫਰੈਂਡ ਬਣੀ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਕੋਈ ਸਗੀ ਭੈਣ ਵੀ ਇੰਨਾ ਤੇ ਆਪਣੀ ਭੈਣ ਦਾ ਨਹੀਂ ਕਰਦੀ, ਜਿੰਨਾ ਸੁਨੈਣਾ ਤੇ ਮੇਰਾ ਇੱਕ ਦੂਸਰੇ ਦੇ ਨਾਲ ਪਿਆਰ ਸੀ। ਫਿਰ ਅਸੀਂ ਵਿਆਹ ਤੇ ਜਾਣ ਲਈ ਤਿਆਰੀਆਂ ਕਰਦੀਆਂ ਸੀ। ਮੈਂ ਵੀ ਸੁਨੈਣਾ ਦੇ ਵਾਂਗ ਪਾਰਲਰ ਗਈ, ਵਾਲਾਂ ਨੂੰ ਕਟਿੰਗ ਕਰਵਾਈ ਤੇ ਸੁਨੈਣਾ ਨੇ ਤਾਂ ਮੇਰੀ ਲੁੱਕ ਹੀ ਬਦਲ ਦਿੱਤੀ ਸੀ। ਜਦੋਂ ਅਸੀਂ ਘਰ ਆਏ ਤਾਂ ਸਾਰੇ ਹੈਰਾਨ ਸੀ ਕਿ ਸੁਨੈਣਾ ਨੇ ਤਾਂ ਰੀਤੂ ਨੂੰ ਵੀ ਆਪਣੇ ਵਰਗੀ ਹੀ ਬਣਾ ਦਿੱਤਾ। ਪਤਾ ਹੀ ਨਹੀਂ ਲੱਗਦਾ ਸੀ ਕਿ ਸੁਨੈਣਾ ਬਾਹਰੋਂ ਆਈ ਆ ਜਾਂ ਫਿਰ ਮੈਂ ਬਾਹਰੋਂ ਆਈ ਸੀ। ਅਸੀਂ ਦੋਵੇਂ ਹੀ ਇੱਕੋ ਜਿਹੀਆਂ ਸੀ ਤੇ ਗੁੰਦਵੇਂ ਸਰੀਰ ਦੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਸੀ। ਅਸੀਂ ਕਾਫੀ ਮਹਿੰਦੀ ਵੀ ਲਗਵਾਈ। ਫਿਰ ਅਗਲੇ ਦਿਨ ਅਸੀਂ ਵਿਆਹ ਤੇ ਚਲੇ ਗਈਆਂ। ਸ਼ਾਮ ਦੇ ਕੋਈ 6 ਕੁ ਵੱਜ ਗਏ ਸੀ। ਮੇਰੇ ਦੋਵੇਂ ਤਾਏ ਤੇ ਉਹਨਾਂ ਦੇ ਨਿਆਣੇ, ਸਾਡਾ ਕਾਫੀ ਵੱਡਾ ਪਰਿਵਾਰ ਸੀ ਤੇ ਅਸੀਂ ਭੂਆ ਦੇ ਘਰ ਨਾਨਕਾ ਮੇਲ ਲੈ ਕੇ ਪਹੁੰਚ ਗਏ ਸੀ। ਉੱਥੇ ਅਸੀਂ ਕਾਫੀ ਮਸਤੀ ਕੀਤੀ ਤੇ ਭੰਗੜਾ ਵੀ ਪਾਇਆ ਸੀ।
ਰੌਣਕ ਮੇਲਾ ਕਾਫੀ ਲੱਗਾ ਹੋਇਆ ਸੀ। ਸੁਨੈਣਾ ਬਹੁਤ ਖੁਸ਼ ਸੀ। ਕਹਿੰਦੀ ਸੀ ਕਿ ਕਿੰਨੇ ਸਾਲਾਂ ਬਾਅਦ ਅੱਜ ਮੈਂ ਫਿਰ ਇੰਡੀਆ ਦਾ ਵਿਆਹ ਵੇਖਿਆ। ਮੇਰਾ ਫੁੱਫੜ ਮੈਨੂੰ ਪੁੱਛਦਾ ਸੀ ਕਿ ਰੀਤੂ, ਇਹ ਕੁੜੀ ਕੌਣ ਆ? ਮੈਂ ਉਹਨੂੰ ਦੱਸਿਆ ਕਿ ਫੁੱਫੜ ਜੀ, ਇਹ ਮੇਰੀ ਬੈਸਟ ਫਰੈਂਡ ਆ, ਇੰਗਲੈਂਡ ਤੋਂ ਆਈ ਆ। ਸੁਨੈਣਾ ਤਾਂ ਫੁੱਫੜ ਨੂੰ ਦੇਖ ਕੇ ਹੈਰਾਨ ਹੋ ਗਈ ਸੀ। ਫੁੱਫੜ ਵੀ ਮੇਰਾ ਬਹੁਤ ਸੋਹਣਾ ਸੀ। ਗੋਰਾ ਰੰਗ, ਗੱਲ੍ਹਾਂ ਤੇ ਲਾਲੀ ਛਾਈ ਹੋਈ ਸੀ ਤੇ ਬਹੁਤ ਸੋਹਣੇ ਕੱਪੜੇ ਪਾਏ ਹੋਏ ਸੀ। ਫੁੱਫੜ ਦੀ ਉਮਰ ਕੋਈ 42 ਕੁ ਸਾਲ ਦੀ ਸੀ। ਮੇਰੀ ਭੂਆ ਦਾ ਮੁੰਡਾ 18 ਕੁ ਸਾਲ ਦਾ ਸੀ। ਉਹਦਾ ਜਲਦੀ ਹੀ ਵਿਆਹ ਕਰ ਦੇਣ ਲੱਗੇ ਸੀ, ਕਿਉਂਕਿ ਉਹਨਾਂ ਨੇ ਵੀ ਬਾਹਰ ਜਾਣ ਦਾ ਪਲਾਨ ਬਣਾਇਆ ਹੋਇਆ ਸੀ। ਮੇਰਾ ਫੁੱਫੜ ਕਾਫੀ ਸੋਹਣਾ ਲੱਗ ਰਿਹਾ ਸੀ ਤੇ ਉਹ ਸੁਨੈਣਾ ਵੱਲ ਬੜੇ ਧਿਆਨ ਨਾਲ ਦੇਖਦਾ ਸੀ। ਸੁਨੈਣਾ ਵੀ ਮੇਰੇ ਫੁੱਫੜ ਵੱਲ ਵੇਖਦੀ ਸੀ। ਜਦੋਂ ਫੁੱਫੜ ਕੋਲੋਂ ਚਲਾ ਗਿਆ ਤਾਂ ਸੁਨੈਣਾ ਮੈਨੂੰ ਕਹਿਣ ਲੱਗੀ ਕਿ ਤੇਰਾ ਫੁੱਫੜ ਤਾਂ ਇੰਗਲੈਂਡ ਦੇ ਗੋਰਿਆਂ ਨੂੰ ਵੀ ਪਰੇ ਕਰਦਾ, ਇੰਨਾ ਸੋਹਣਾ ਤੇਰਾ ਫੁੱਫੜ ਆ, ਮੈਂ ਤਾਂ ਕਦੀ ਦੇਖਿਆ ਹੀ ਨਹੀਂ। ਮੈਂ ਕਿਹਾ ਕਿ ਹਾਂ ਹਾਂ, ਇਹ ਤਾਂ ਬਹੁਤ ਸੋਹਣਾ, ਭੂਆ ਵੀ ਮੇਰੀ ਕਿਹੜਾ ਮਾੜੀ ਆ, ਉਹ ਵੀ ਬਹੁਤ ਸੋਹਣੀ ਆ। ਕਾਫੀ ਰਾਤ ਹੋ ਗਈ ਸੀ, ਸਾਰੇ ਡੀਜੇ ਤੇ ਭੰਗੜੇ ਪਾਉਂਦੇ ਸੀ। ਸੁਨੈਣਾ ਆਪਣੇ ਮੰਮੀ ਪਾਪਾ ਨਾਲ ਫੋਨ ਤੇ ਗੱਲ ਕਰਨ ਦਾ ਕਰਕੇ ਅੰਦਰ ਆ ਗਈ ਸੀ ਤਾਂ ਮੇਰਾ ਫੁੱਫੜ ਵੀ ਉਹਦੇ ਮਗਰ ਹੀ ਆ ਗਿਆ ਸੀ। ਸੁਨੈਣਾ ਫੋਨ ਤੇ ਗੱਲ ਕਰਨ ਵਿੱਚ ਬਿਜੀ ਸੀ, ਉਹਨਾਂ ਬਿਲਕੁਲ ਕਿਸੇ ਵੱਲ ਧਿਆਨ ਹੀ ਨਹੀਂ ਦਿੱਤਾ। ਮੇਰਾ ਫੁੱਫੜ ਉਹਦੇ ਪਿੱਛੇ ਖੜ੍ਹਾ ਸੀ ਤੇ ਅਚਾਨਕ ਹੀ ਉਹ ਸੁਨੈਣਾ ਨੂੰ ਫੜਨ ਲੱਗਾ ਸੀ। ਮੈਂ ਦੂਰ ਖੜ੍ਹ ਕੇ ਵੇਖਿਆ, ਸੁਨੈਣਾ ਨੂੰ ਉਹ ਪਿੱਛੋਂ ਬੜੇ ਧਿਆਨ ਨਾਲ ਦੇਖ ਰਿਹਾ ਸੀ। ਸਿੱਧੇ ਵਾਲ ਤੇ ਗੁੰਦਵੇਂ ਸਰੀਰ ਤੇ ਉਹਨੇ ਸੋਹਣਾ ਸੂਟ ਪਾਇਆ ਹੋਇਆ ਸੀ। ਮੈਂ ਫੁੱਫੜ ਨੂੰ ਦੇਖ ਕੇ ਹੈਰਾਨ ਹੋਈ ਜਾਂਦੀ ਸੀ। ਉਹਨੇ ਫੁੱਫੜ ਵੱਲ ਦੇਖਿਆ ਤੇ ਫੋਨ ਤੇ ਗੱਲ ਕਰਦੀ ਕਰਦੀ ਨੇ ਫੋਨ ਕੱਟ ਦਿੱਤਾ ਤੇ ਫੁੱਫੜ ਨੂੰ ਸ਼ਾਇਦ ਕੁਝ ਕਹਿੰਦੀ ਸੀ ਕਿ ਤੁਹਾਨੂੰ ਕੀ ਹੋਇਆ, ਤੁਸੀਂ ਇੱਥੇ ਕਿਉਂ ਖੜ੍ਹੇ ਹੋ? ਤਾਂ ਫੁੱਫੜ ਕਹਿਣ ਲੱਗਾ ਕਿ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਹੈ। ਸੁਨੈਣਾ ਨੇ ਉਦੋਂ ਧੱਕਾ ਜਿਹਾ ਮਾਰਿਆ ਤੇ ਉੱਥੋਂ ਬਾਹਰ ਵਾਲੀ ਸਾਈਡ ਤੇ ਆ ਗਈ। ਫੁੱਫੜ ਨੇ ਆਪਣੀਆਂ ਜੇਬਾਂ ਵਿੱਚੋਂ ਦੋਨੇ ਹੱਥ ਪਾਏ ਤੇ ਸੁਨੈਣਾ ਨੂੰ ਜਾਂਦੀ ਵੇਖ ਕੇ ਸਮਾਈਲ ਜਿਹੀ ਕੀਤੀ। ਮੈਂ ਤਾਂ ਸਮਝ ਗਈ ਸੀ ਕਿ ਫੁੱਫੜ ਦੀ ਨੀਅਤ ਬਿਲਕੁਲ ਵੀ ਸਾਫ਼ ਨਹੀਂ ਆ। ਸੁਨੈਣਾ ਸ਼ਾਇਦ ਮੈਨੂੰ ਹੀ ਲੱਭ ਰਹੀ ਸੀ। ਉਹਨੇ ਮੈਨੂੰ ਫੋਨ ਕੀਤਾ ਤਾਂ ਮੈਂ ਉਹਨੂੰ ਦੱਸਿਆ ਕਿ ਮੈਂ ਦੂਸਰੀ ਸਾਈਡ ਤੇ ਕਮਰੇ ਦੇ ਮੂਹਰੇ ਖੜ੍ਹੀ ਹਾਂ, ਤੂੰ ਉੱਥੇ ਹੀ ਆ ਜਾ। ਸੁਨੈਣਾ ਉੱਥੇ ਆ ਗਈ ਸੀ। ਸਾਹਮਣੇ ਹੀ ਫੁੱਫੜ ਵੀ ਖੜ੍ਹਾ ਹੋਇਆ ਸੀ। ਮੈਂ ਥੋੜ੍ਹੀ ਜਿਹੀ ਉਹਦੇ ਤੋਂ ਅੱਗੇ ਹੋ ਗਈ ਸੀ ਤਾਂ ਕਿ ਫੁੱਫੜ ਨੂੰ ਲੱਗੇ ਨਾ ਕਿ ਮੈਂ ਉਹਨਾਂ ਨੂੰ ਇੱਥੇ ਖੜ੍ਹਿਆਂ ਵੇਖ ਲਿਆ। ਸੁਨੈਣਾ ਮੈਨੂੰ ਕਹਿਣ ਲੱਗੀ ਕਿ ਤੇਰਾ ਫੁੱਫੜ ਬਹੁਤ ਠਰਕੀ ਆ, ਮੈਨੂੰ ਇੱਦਾਂ ਵੇਖਦਾ ਜਿੱਦਾਂ ਕਿਤੇ ਉਹਨੇ ਕਦੇ ਕੁੜੀਆਂ ਹੀ ਨਾ ਵੇਖੀਆਂ ਹੋਣ, ਪਰ ਸੋਹਣਾ ਬੋਲਦਾ, ਇਹ ਤਾਂ ਮੇਰੇ ਬੁਆਏਫਰੈਂਡ ਨਾਲੋਂ ਵੀ ਸੋਹਣਾ। ਮੇਰੇ ਬੁਆਏਫਰੈਂਡ ਜਦੋਂ ਮੈਨੂੰ ਮਿਲਦਾ ਤਾਂ ਮੈਨੂੰ ਇੱਦਾਂ ਲੱਗਦਾ ਜਿੱਦਾਂ ਕਿਸੇ ਦੁਬਲੇ ਪਤਲੇ ਸਰੀਰ ਨੂੰ ਖੁਰਾਕ ਦੀ ਲੋੜ ਹੋਵੇ, ਪਰ ਤੇਰਾ ਫੁੱਫੜ ਤਾਂ ਮੇਰੇ ਬੁਆਏਫਰੈਂਡ ਨਾਲੋਂ ਵੀ ਕਿਤੇ ਸੋਹਣਾ। ਮੈਂ ਉਹਨੂੰ ਕਿਹਾ ਕਿ ਆਪਣੇ ਬੁਆਏਫਰੈਂਡ ਦੀ ਹੁਣ ਤੂੰ ਮੈਨੂੰ ਫੋਟੋ ਦਿਖਾ।
ਜਦੋਂ ਮੈਂ ਫੋਟੋ ਦੇਖੀ ਤਾਂ ਵਾਕਿਆ ਹੀ ਪਤਲਾ ਜਿਹਾ ਸੀ। ਉਹਦੇ ਤਾਂ ਸਰੀਰ ਤੇ ਜਿਵੇਂ ਮਾਸ ਹੀ ਨਾ ਹੋਵੇ, ਪਰ ਵੈਸੇ ਇੰਗਲੈਂਡ ਦਾ ਗੋਰਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤਾਂ ਕਦੀ ਤੈਨੂੰ ਇਹ ਪੁੱਛਿਆ ਹੀ ਨਹੀਂ ਕਿ ਤੇਰਾ ਬੁਆਏਫਰੈਂਡ ਕਿੱਦਾਂ ਦਾ, ਪਰ ਵਾਕਈ ਮੇਰਾ ਫੁੱਫੜ ਤਾਂ ਬਹੁਤ ਸੋਹਣਾ। ਸੁਨੈਣਾ ਕਹਿਣ ਲੱਗੀ ਕਿ ਹੁਣ ਮੇਰਾ ਵੀ ਤੇਰੇ ਫੁੱਫੜ ਨੂੰ ਦੇਖ ਕੇ ਮਨ ਮਚਲਦਾ। ਮੈਂ ਉਹਨੂੰ ਕਿਹਾ ਕਿ ਸ਼ਰਮ ਕਰ, ਇਹ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਏਂ? ਉਹ ਮੈਨੂੰ ਕਹਿਣ ਲੱਗੀ ਕਿ ਇੱਥੇ ਇਹ ਸਭ ਕੁਝ ਸ਼ਰਮ ਵਾਲਾ ਲੱਗਦਾ, ਪਰ ਇੰਗਲੈਂਡ ਤਾਂ ਇੱਦਾਂ ਦਾ ਕੁਝ ਵੀ ਨਹੀਂ, ਉੱਥੇ ਤਾਂ ਸ਼ਰੇਆਮ ਸਭ ਕੁਝ ਚੱਲਦਾ। ਜੇ ਤੇਰਾ ਫੁੱਫੜ ਮੈਨੂੰ ਆਪਣੇ ਕੋਲ ਬੁਲਾਵੇ ਤਾਂ ਕਿਸੇ ਨੂੰ ਪਤਾ ਨਾ ਲੱਗਣ ਦੇਈਂ, ਮੈਂ ਉਹਦੇ ਕੋਲ ਚਲੀ ਜਾਊਂਗੀ। ਮੈਂ ਸੁਨੈਣਾ ਨੂੰ ਕਿਹਾ ਕਿ ਤੂੰ ਪਾਗਲ ਹੋ ਗਈ ਐਂ, ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਕਿੰਨੀ ਬੇਇੱਜ਼ਤੀ ਹੋਊਗੀ। ਉਹ ਕਹਿੰਦੀ ਕਿ ਕੁਝ ਨਹੀਂ ਹੁੰਦਾ, ਮਸਾਂ ਤਾਂ ਮੈਨੂੰ ਇੰਨਾ ਸੋਹਣਾ ਬੰਦਾ ਮਿਲਿਆ, ਇੰਗਲੈਂਡ ਵਿੱਚ ਤਾਂ ਇੱਦਾਂ ਦੇ ਬੰਦੇ ਮਿਲਦੇ ਹੀ ਕਿੱਥੇ ਆ। ਨਾਲੇ ਮੇਰਾ ਆਪਣੇ ਬੁਆਏਫਰੈਂਡ ਦੇ ਬਿਨਾਂ ਇੱਥੇ ਮੇਰਾ ਦਿਲ ਨਹੀਂ ਲੱਗਦਾ, ਇਸ ਲਈ ਤੂੰ ਮੇਰੀ ਇਹ ਹੈਲਪ ਕਰ ਦੇ, ਕਿਸੇ ਨੂੰ ਪਤਾ ਨਾ ਲੱਗਣ ਦੇਵੀਂ। ਮੈਨੂੰ ਉਹਦੀ ਇਹ ਗੱਲ ਚੰਗੀ ਨਹੀਂ ਲੱਗੀ ਸੀ। ਉਹ ਮੇਰੀ ਗੱਲ ਨਹੀਂ ਮੰਨਦੀ ਸੀ। ਮੈਂ ਸੁਨੈਣਾ ਨੂੰ ਬਥੇਰਾ ਸਮਝਾਉਂਦੀ ਸੀ ਕਿ ਉਹ ਮੇਰੇ ਬਾਰੇ ਕੀ ਸੋਚੂਗਾ ਕਿ ਰੀਤੂ ਨੂੰ ਵੀ ਇਹ ਸਭ ਕੁਝ ਪਤਾ। ਮੈਨੂੰ ਕਹਿੰਦੀ, ਕਿੰਨੀ ਵਾਰ ਸਮਝਾਵਾਂ, ਜਦੋਂ ਬੁਲਾਊਗਾ ਤੇਰੇ ਫੁੱਫੜ ਦੇ ਕੋਲ ਮੈਂ ਚਲੀ ਜਾਣਾ। ਹਜੇ ਕੁਝ ਹੀ ਦੇਰ ਹੋਈ ਸੀ, ਮੈਂ ਸੁਨੈਣਾ ਨੂੰ ਕਿਹਾ ਕਿ ਇੱਥੇ ਨਹੀਂ ਰੁਕਣਾ, ਮੈਂ ਥੋੜ੍ਹਾ ਜਿਹਾ ਘੁੰਮ ਫਿਰ ਕੇ ਆਉਣੀ ਆ। ਉਹਨੇ ਤਾਂ ਮੇਰਾ ਦਿਮਾਗ ਖਰਾਬ ਕਰ ਦਿੱਤਾ। ਮੈਂ ਦੁਬਾਰਾ ਆਈ, ਉਹ ਇੱਕ ਕਮਰੇ ਵਿੱਚ ਬੰਦ ਸੀ। ਮੈਂ ਸੁਨੈਣਾ ਨੂੰ ਇੱਧਰ ਉੱਧਰ ਲੱਭਦੀ ਸੀ। ਮੈਂ ਸੁਨੈਣਾ ਨੂੰ ਫੋਨ ਕੀਤਾ ਤੇ ਇੱਕ ਕਮਰੇ ਵਿੱਚ ਉਹ ਬੰਦ ਸੀ। ਮੈਨੂੰ ਵੀ ਡਰ ਲੱਗਦਾ ਸੀ ਕਿ ਜੇ ਕਿਸੇ ਨੇ ਦੇਖ ਲਿਆ ਤਾਂ ਕਿੰਨੀ ਵੱਡੀ ਗੱਲ ਹੋ ਜਾਊਗੀ। ਕਾਫੀ ਦੇਰ ਸਾਹਮਣੇ ਵਾਲੇ ਕਮਰੇ ਵਿੱਚ ਬੈਠੀ ਰਹੀ। ਫਿਰ ਜਦੋਂ ਸੁਨੈਣਾ ਬਾਹਰ ਆਈ ਤਾਂ ਅਜੀਬ ਜਿਹਾ ਤੁਰ ਕੇ ਆਉਂਦੀ ਸੀ। ਇੱਕ ਵੱਡੀ ਉਮਰ ਦੇ ਬੰਦੇ ਨਾਲ ਇਹ ਸਭ ਕੁਝ ਉਹਨੇ ਕਿਵੇਂ ਕਰ ਲਿਆ? ਉਹ ਮੈਨੂੰ ਕਹਿੰਦੀ ਕਿ ਇੰਗਲੈਂਡ ਵਿੱਚ ਤਾਂ ਇਹ ਸਭ ਕੁਝ ਆਮ ਹੀ ਚੱਲਦਾ ਤੇ ਮੇਰੇ ਲਈ ਇਹ ਸਭ ਕੁਝ ਕਰਨਾ ਆਮ ਜਿਹੀ ਹੀ ਗੱਲ ਆ, ਤੂੰ ਫਿਕਰ ਨਾ ਕਰ। ਮੈਨੂੰ ਇਹ ਸੀ ਕਿ ਜੇ ਸੁਨੈਣਾ ਫੁੱਫੜ ਨਾਲ ਗੱਲਬਾਤ ਕਰਨ ਲੱਗ ਗਈ ਤਾਂ ਮੈਨੂੰ ਤਾਂ ਫੁੱਫੜ ਨੇ ਕੀ ਕਹਿਣਾ ਸੀ, ਪਰ ਸੁਨੈਣਾ ਨੇ ਸਾਰੇ ਪੈਸੇ ਫੁੱਫੜ ਨੂੰ ਹੀ ਭੇਜਿਆ ਕਰਨੇ ਸੀ। ਮੈਨੂੰ ਹਮੇਸ਼ਾ ਦੇ ਲਈ ਉਹਨੇ ਭੁੱਲ ਜਾਣਾ ਸੀ। ਮੈਂ ਸੁਨੈਣਾ ਨੂੰ ਫੁੱਫੜ ਤੋਂ ਦੂਰ ਕਰਦੀ ਸੀ, ਪਰ ਸੁਨੈਣਾ ਕਹਿੰਦੀ ਸੀ ਕਿ ਮੈਂ ਤੈਨੂੰ ਨਹੀਂ ਭੁੱਲਦੀ, ਮੈਨੂੰ ਤੇਰਾ ਫੁੱਫੜ ਬਹੁਤ ਪਸੰਦ ਆ ਤੇ ਉਹਦੇ ਨਾਲ ਮੈਨੂੰ ਗੱਲਬਾਤ ਕਰਦੀ ਰਹਿਣ ਦੇ। ਮੈਨੂੰ ਤਾਂ ਉਹਨੇ ਇੱਕ ਦਿਨ ਵਿੱਚ ਤੇ ਪਹਿਲੀ ਮੁਲਾਕਾਤ ਹੀ ਸਾਡੀ ਹੋਈ ਤੇ ਇੰਨਾ ਖੁਸ਼ ਕਰ ਦਿੱਤਾ, ਸ਼ਾਇਦ ਕੋਈ ਹੋਰ ਕਰ ਹੀ ਨਹੀਂ ਸਕਦਾ। ਸੁਨੈਣਾ ਮੇਰੇ ਫੁੱਫੜ ਦੇ ਨਾਲ ਉਹ ਸਭ ਕੁਝ ਕਰਕੇ ਇੰਨੀ ਖੁਸ਼ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿੱਦਾਂ ਉਹਨੂੰ ਇਸ ਗੱਲ ਤੋਂ ਪਿੱਛੇ ਹਟਾਵਾਂ। ਇਸ ਕੰਮ ਤੋਂ ਪਿੱਛੇ ਹਟਣ ਵਾਲੀ ਕਿਸੇ ਦੀ ਗੱਲ ਉਹ ਕਿੱਥੇ ਮੰਨਦੀ ਸੀ। ਇਸ ਲਈ ਮੈਂ ਉਹਨੂੰ ਕਹਿਣੋਂ ਹੀ ਹਟ ਗਈ ਸੀ। ਸਾਰਾ ਵਿਆਹ ਖਤਮ ਹੋ ਗਿਆ ਸੀ। ਵਿਆਹ ਤੋਂ ਦੂਸਰੇ ਦਿਨ ਵੀ ਅਸੀਂ ਉੱਥੇ ਇੰਜੋਏ ਕੀਤਾ ਤਾਂ ਸੁਨੈਣਾ ਤੇ ਫੁੱਫੜ ਬਸ ਇੱਕ ਦੂਸਰੇ ਨੂੰ ਇਸ ਤਰ੍ਹਾਂ ਜ਼ਾਹਰ ਕਰਦੇ ਸੀ ਜਿਵੇਂ ਉਹ ਪਹਿਲਾਂ ਤੋਂ ਹੀ ਜਾਣਦੇ ਹੋਣ।
ਤੇ ਸੁਨੈਣਾ ਵੀ ਉਹਨਾਂ ਦੀ ਰਿਸ਼ਤੇਦਾਰੀ ਵਿੱਚੋਂ ਹੀ ਹੋਵੇ। ਉਹ ਤਾਂ ਜਦ ਕਿ ਮੇਰੀ ਬੈਸਟ ਫਰੈਂਡ ਸੀ, ਕਿਸੇ ਨੇ ਉਹਨਾਂ ਤੇ ਸ਼ੱਕ ਨਹੀਂ ਕੀਤਾ ਸੀ, ਪਰ ਉਹ ਆਪਣਾ ਭੁੱਸ ਪੂਰਾ ਕਰਦੇ ਜਾ ਰਹੇ ਸੀ। ਮੈਂ ਸੁਨੈਣਾ ਨੂੰ ਕਿਹਾ ਕਿ ਹੁਣ ਤਾਂ ਮੈਨੂੰ ਆਪਣੇ ਆਪ ਤੋਂ ਦੂਰ ਕਰ ਦੇਵੇਂਗੀ ਨਾ, ਪੱਕਾ ਮੇਰੇ ਨਾਲ ਗੱਲ ਕਰਨੋਂ ਵੀ ਹਟ ਜਾਵੇਂਗੀ। ਸੁਨੈਣਾ ਕਹਿੰਦੀ ਸੀ ਕਿ ਇਹ ਤੂੰ ਕਿਹੜੀ ਗੱਲ ਕੀਤੀ, ਚੱਲ ਮੈਂ ਤੈਨੂੰ ਆਪਣੇ ਨਾਲ ਹੀ ਲੈ ਕੇ ਜਾਂਦੀ ਹਾਂ, ਮੈਂ ਤੈਨੂੰ ਆਪਣੇ ਕੋਲ ਬੁਲਾ ਲਵਾਂਗੀ ਤੇ ਤੈਨੂੰ ਵੀ ਇੰਗਲੈਂਡ ਦੀ ਸੈਰ ਕਰਵਾਉਂਗੀ। ਮੈਂ ਕਿਹਾ ਕਿ ਠੀਕ ਆ, ਪਰ ਮੇਰੀ ਕਿਸਮਤ ਵਿੱਚ ਇੰਗਲੈਂਡ ਦੀ ਸੈਰ ਕਿੱਥੇ ਲਿਖੀ ਸੀ, ਇੰਨੇ ਪੈਸੇ ਮੇਰੇ ਕੋਲ ਕਿੱਥੇ? ਸੁਨੈਣਾ ਮੈਨੂੰ ਕਹਿਣ ਲੱਗੀ ਕਿ ਤੂੰ ਫਿਕਰ ਨਾ ਕਰ, ਮੈਂ ਤੇਰੇ ਲਈ ਸਭ ਕੁਝ ਕਰਨ ਦੇ ਲਈ ਤਿਆਰ ਹਾਂ, ਤੂੰ ਮੇਰੀ ਬੈਸਟ ਫਰੈਂਡ ਆ। ਫਿਰ ਕੁਝ ਦੇਰ ਬਾਅਦ ਅਸੀਂ ਆਪਣੀ ਭੂਆ ਕੋਲੋਂ ਤੁਰ ਪਏ ਸੀ ਤੇ ਫਿਰ ਮੇਰੇ ਫੁੱਫੜ ਨੇ 500 ਰੁਪਏ ਹੱਥ ਵਿੱਚ ਫੜਾ ਕੇ ਸੁਨੈਣਾ ਨੂੰ ਪਿਆਰ ਦਿੱਤਾ ਸੀ। ਸੁਨੈਣਾ ਬਹੁਤ ਖੁਸ਼ ਸੀ, ਫੁੱਫੜ ਦੇ ਗਲੇ ਲੱਗ ਗਏ ਸੀ ਤੇ ਇੱਕ ਦੂਸਰੇ ਨੂੰ ਘੁੱਟ ਕੇ ਜੱਫੀ ਪਾ ਕੇ ਮਿਲ ਰਹੇ ਸੀ। ਸਾਰੇ ਹੈਰਾਨੀ ਨਾਲ ਦੇਖਦੇ ਸੀ, ਪਰ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਉਹ ਦੋਨੇ ਆਪਸ ਵਿੱਚ ਕੁਝ ਹੋਰ ਹੀ ਖਿਚੜੀ ਪਕਾ ਰਹੇ। ਤੇ ਫਿਰ ਕੁਝ ਦੇਰ ਵਿੱਚ ਅਸੀਂ ਘਰ ਆ ਗਏ ਸੀ। ਉਹ ਆਪਣੇ ਬੁਆਏਫਰੈਂਡ ਨਾਲ ਗੱਲ ਕਰਨ ਦੀ ਬਜਾਏ ਫੁੱਫੜ ਦੇ ਨਾਲ ਫੋਨ ਤੇ ਗੱਲ ਕਰਨ ਲੱਗ ਪਈ ਸੀ ਤੇ ਫੁੱਫੜ ਵੀ ਉਹਦੇ ਨਾਲ ਕਾਫੀ ਰੋਮਾਂਟਿਕ ਜਿਹੀਆਂ ਗੱਲਾਂ ਕਰਦਾ ਸੀ। ਫਿਰ ਸੁਨੈਣਾ ਦੀ ਛੁੱਟੀ ਥੋੜ੍ਹੀ ਰਹਿੰਦੀ ਸੀ ਤੇ 10 ਦਿਨ ਪਹਿਲਾਂ ਹੀ ਸੁਨੈਣਾ ਮੈਨੂੰ ਛੱਡ ਕੇ ਇੰਗਲੈਂਡ ਚਲੀ ਗਈ ਤੇ ਜਾਂਦੇ ਹੀ ਉਹਨੇ ਕਿਹਾ ਕਿ ਤੂੰ ਵੀ ਹੁਣ ਇੱਥੇ ਆਉਣ ਦੇ ਲਈ ਤਿਆਰ ਹੋ ਜਾ, ਮੈਂ ਤੈਨੂੰ ਆਪਣੇ ਕੋਲ ਬੁਲਾ ਕੇ ਹੀ ਦਿਖਾਊਂਗੀ ਕਿ ਦੁਨੀਆ ਕਿੱਦਾਂ ਦੀ ਆ। ਕੁਝ ਮਹੀਨੇ ਹੋਏ ਤਾਂ ਸੁਨੈਣਾ ਨੇ ਮੈਨੂੰ ਆਪਣੇ ਕੋਲ ਬੁਲਾ ਲਿਆ ਸੀ। ਇਸ ਦੇ ਕੁਝ ਪੈਸੇ ਸੁਨੈਣਾ ਨੇ ਖਰਚੇ ਸੀ ਤੇ ਕੁਝ ਪੈਸੇ ਮੇਰੇ ਘਰਦਿਆਂ ਨੇ ਖਰਚੇ ਸੀ ਤੇ ਮੈਂ ਵੀ ਇੰਗਲੈਂਡ ਪਹੁੰਚ ਗਈ ਸੀ। ਉਹਦੇ ਘਰਦਿਆਂ ਨੇ ਮੈਨੂੰ ਪਿਆਰ ਦਿੱਤਾ ਸੀ। ਮੇਰੇ ਮਾਂ-ਪਿਓ ਇਸ ਗੱਲ ਤੋਂ ਡਰਦੇ ਸੀ ਕਿ ਕੁੜੀਆਂ ਨੂੰ ਇਕੱਲੇ ਬਾਹਰ ਭੇਜਣਾ ਚੰਗੀ ਗੱਲ ਨਹੀਂ, ਪਰ ਫਿਰ ਵੀ ਸੁਨੈਣਾ ਦਾ ਕਰਕੇ ਉਹਨਾਂ ਨੇ ਮੈਨੂੰ ਭੇਜ ਹੀ ਦਿੱਤਾ ਸੀ। ਮੇਰਾ ਫੁੱਫੜ ਕਹਿੰਦਾ ਸੀ ਕਿ ਕੋਈ ਗੱਲ ਨਹੀਂ, ਮੇਰੇ ਆਪਣੇ ਰਿਸ਼ਤੇਦਾਰ ਵੀ ਇੰਗਲੈਂਡ ਵਿੱਚ ਹੈਗੇ ਆ, ਜੇ ਕੋਈ ਗੱਲ ਹੋਊਗੀ ਤਾਂ ਉਹ ਰਿਤੂ ਨੂੰ ਉੱਥੇ ਝੱਟ ਦੇਖ ਲੈਣਗੇ, ਡਰਨ ਵਾਲੀ ਕੋਈ ਗੱਲ ਨਹੀਂ। ਮੇਰੇ ਫੁੱਫੜ ਦੀ ਹਾਂ ਕਰਨ ਤੇ ਮੇਰੇ ਮਾਂ-ਪਿਓ ਨੇ ਵੀ ਮੈਨੂੰ ਸੁਨੈਣਾ ਦੇ ਕੋਲ ਇੰਗਲੈਂਡ ਭੇਜ ਦਿੱਤਾ ਸੀ ਤੇ ਮੈਂ ਵੀ ਇੰਗਲੈਂਡ ਚਲੀ ਗਈ ਸੀ। ਮੈਂ ਜਦੋਂ ਉੱਥੇ ਗਈ ਤਾਂ ਮੈਨੂੰ ਇੱਦਾਂ ਲੱਗਿਆ ਸੀ ਜਿੱਦਾਂ ਮੈਂ ਸਵਰਗ ਵਿੱਚ ਆ ਗਈ ਹੋਵਾਂ। ਇੰਨੀਆਂ ਸੋਹਣੀਆਂ ਸਾਫ਼ ਸੁਥਰੀਆਂ ਥਾਵਾਂ, ਸਾਡੇ ਪਿੰਡਾਂ ਵਿੱਚ ਤਾਂ ਗਲੀਆਂ ਵੀ ਇੰਨੀਆਂ ਸਾਫ਼ ਸੁਥਰੀਆਂ ਨਹੀਂ ਸੀ, ਪਰ ਸੁਨੈਣਾ ਇੰਨੇ ਸੋਹਣੇ ਸ਼ਹਿਰ ਵਿੱਚ ਰਹਿੰਦੀ ਸੀ। ਮੈਂ ਤਾਂ ਹੈਰਾਨ ਸੀ। ਤੇ ਸੁਨੈਣਾ ਮੈਨੂੰ ਕਹਿੰਦੀ ਸੀ ਕਿ ਚੱਲ ਤੈਨੂੰ ਇੱਥੇ ਹੀ ਰੱਖੂੰਗੀ ਤੇ ਨਾਲੇ ਇੱਥੇ ਹੀ ਵਿਆਹ ਕਰਵਾ ਕੇ ਤੂੰ ਪੱਕੀ ਹੋ ਜਾਈਂ, ਤੈਨੂੰ ਇੰਡੀਆ ਜਾਣ ਦੀ ਹੁਣ ਕੋਈ ਲੋੜ ਨਹੀਂ, ਇੱਥੇ ਆਪਣਾ ਕੰਮ ਕਰ ਤੇ ਆਪਣੇ ਪੈਸੇ ਕਮਾ ਤੇ ਆਪਣੇ ਘਰਦਿਆਂ ਨੂੰ ਵੀ ਐਸ਼ ਕਰਾ ਤੇ ਨਾਲੇ ਆਪ ਕਰ। ਮੈਂ ਵੀ ਬਹੁਤ ਖੁਸ਼ ਸੀ, ਪਰ ਪਹਿਲਾਂ ਪਹਿਲਾਂ ਮੇਰਾ ਦਿਲ ਨਹੀਂ ਲੱਗਦਾ ਸੀ, ਕਿਉਂਕਿ ਆਪਣੇ ਪਰਿਵਾਰ ਤੋਂ ਦੂਰ ਹੋ ਕੇ ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ। ਸੁਨੈਣਾ ਮੈਨੂੰ ਕਹਿੰਦੀ ਸੀ ਕਿ ਚੱਲ ਤੈਨੂੰ ਮੈਂ ਘੁਮਾ ਕੇ ਲਿਆਉਣੀ ਆ। ਮੈਨੂੰ ਕਦੀ ਕਿਸੇ ਥਾਂ ਤੇ ਘੁਮਾਉਣ ਲਈ ਲੈ ਕੇ ਜਾਂਦੀ ਤੇ ਕਦੀ ਕਿਸੇ ਥਾਂ ਤੇ। ਫਿਰ ਹੌਲੀ ਹੌਲੀ ਮੈਨੂੰ ਵੀ ਇੰਗਲੈਂਡ ਦਾ ਭੇਤ ਪੈ ਗਿਆ ਮੈਂ 6 ਮਹੀਨੇ ਇੰਗਲੈਂਡ ਵਿੱਚ ਰਹਿ ਕੇ ਕੰਮਕਾਰ ਵੀ ਕਰਨ ਲੱਗ ਪਈ ਸੀ। ਸੁਨੈਣਾ ਮੇਰੇ ਫੁੱਫੜ ਨਾਲ ਗੱਲ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਛੱਡ, ਇੱਕ ਬੰਦੇ ਤੇ ਹੀ ਸਾਰੀ ਜ਼ਿੰਦਗੀ ਨਹੀਂ ਬਤੀਤ ਕਰੀਦੀ, ਹਮੇਸ਼ਾ ਬੰਦੇ ਬਦਲਦੇ ਰਹਿਣਾ ਚਾਹੀਦਾ। ਮੈਨੂੰ ਇਹ ਸੀ ਕਿ ਸੁਨੈਣਾ ਫੁੱਫੜ ਨਾਲ ਗੱਲਬਾਤ ਕਰਨੀ ਬੰਦ ਕਰ ਦੇਵੇ ਤਾਂ ਕਿ ਸੁਨੈਣਾ ਕਿਤੇ ਫੁੱਫੜ ਨੂੰ ਵੀ ਇੱਥੇ ਨਾ ਸੱਦ ਲਵੇ ਤੇ ਮੈਨੂੰ ਇਹ ਗੱਲ ਬਹੁਤ ਗਲਤ ਲੱਗਦੀ ਸੀ। ਇਸ ਲਈ ਮੈਂ ਸੁਨੈਣਾ ਦੇ ਮਨ ਵਿੱਚ ਇੱਦਾਂ ਦੀ ਗੱਲ ਪਾਈ ਕਿ ਇੱਕ ਬੰਦੇ ਤੇ ਆਸ਼ਕੀ ਨਹੀਂ ਮਾਰਨੀ ਚਾਹੀਦੀ, ਬੰਦਾ ਬਦਲ ਵੀ ਲੈਣਾ ਚਾਹੀਦਾ। ਤੇ ਸੁਨੈਣਾ ਨੇ ਮੇਰੀ ਇਸ ਮਜ਼ਾਕ ਵਾਲੀ ਗੱਲ ਨੂੰ ਸੱਚੀ ਮੰਨ ਲਿਆ ਸੀ ਤੇ ਉਹਨੇ ਮੇਰੇ ਫੁੱਫੜ ਨੂੰ ਫੋਨ ਕਰਨਾ ਛੱਡ ਦਿੱਤਾ ਸੀ। ਤੇ ਫੁੱਫੜ ਮੈਨੂੰ ਕਹਿੰਦਾ ਸੀ ਕਿ ਰੀਤੂ, ਤੂੰ ਸੁਨੈਣਾ ਨੂੰ ਕਹਿ ਕਿ ਮੈਨੂੰ ਫੋਨ ਕਰੇ, ਕਿਉਂਕਿ ਉਹਨੇ ਇੱਕ ਦੋ ਵਾਰ ਉਹਨੂੰ ਪੈਸੇ ਵੀ ਭੇਜ ਦਿੱਤੇ ਸੀ। ਤੇ ਫੁੱਫੜ ਨੂੰ ਇਹ ਸੀ ਕਿ ਸੁਨੈਣਾ ਮੈਨੂੰ ਬਾਹਰੋਂ ਪੈਸੇ ਭੇਜਦੀ ਆ, ਸਿਰਫ ਗੱਲਾਂ ਦਾ ਹੀ ਚਸਕਾ ਹੁੰਦਾ ਤੇ ਦੋ ਚਾਰ ਗੱਲਾਂ ਮਾਰ ਕੇ ਫੁੱਫੜ ਸੁਨੈਣਾ ਕੋਲੋਂ ਕਾਫੀ ਪੈਸੇ ਹੜਪ ਲੈਂਦਾ ਸੀ। ਇਸ ਲਈ ਮੈਂ ਫੁੱਫੜ ਨੂੰ ਸਿੱਧਾ ਹੀ ਜਵਾਬ ਦੇ ਦਿੱਤਾ ਕਿ ਮੈਂ ਤੁਹਾਡੀ ਗੱਲ ਵਿੱਚ ਨਹੀਂ ਆਉਣਾ, ਨਾ ਹੀ ਮੈਂ ਤੁਹਾਡੀ ਉਹਦੇ ਨਾਲ ਗੱਲ ਕਰਵਾਈ ਸੀ ਤੇ ਨਾ ਹੀ ਮੈਂ ਉਹਨੂੰ ਗੱਲ ਕਰਨ ਲਈ ਕਹਿਣਾ। ਇਸ ਗੱਲ ਤੇ ਫੁੱਫੜ ਮੇਰੇ ਨਾਲ ਬਹੁਤ ਗੁੱਸੇ ਹੋ ਗਿਆ ਸੀ ਤੇ ਮੇਰੇ ਨਾਲ ਵਾਧੂ ਘਾਟੂ ਗੱਲਾਂ ਬਣਾ ਕੇ ਮੇਰੇ ਮਾਂ ਪਿਓ ਨੂੰ ਦੱਸਦਾ ਸੀ। ਫਿਰ ਮੈਂ ਆਪਣੀ ਮਾਂ ਨੂੰ ਫੁੱਫੜ ਦੀ ਸਿੱਧੀ ਗੱਲ ਹੀ ਦੱਸ ਦਿੱਤੀ ਕਿ ਉਹ ਸੁਨੈਣਾ ਨੂੰ ਪਸੰਦ ਕਰਦਾ ਸੀ, ਇਸ ਲਈ ਸੁਨੈਣਾ ਨੂੰ ਗੱਲ ਕਰਨ ਲਈ ਕਹਿ ਰਿਹਾ ਸੀ ਤੇ ਮੈਂ ਜਵਾਬ ਦੇ ਦਿੱਤਾ। ਇਸ ਕਰਕੇ ਫੁੱਫੜ ਮੇਰੇ ਨਾਲ ਗੁੱਸੇ ਹੋ ਗਿਆ। ਇਸ ਗੱਲ ਤੇ ਮੇਰੇ ਤਾਂ ਘਰ ਦੇ ਹੈਰਾਨ ਰਹਿ ਗਏ ਸੀ। ਮੇਰੀ ਮੰਮੀ ਨੇ ਸਿੱਧਾ ਫੁੱਫੜ ਨੂੰ ਫੋਨ ਕੀਤਾ ਤੇ ਕਿਹਾ ਕਿ ਅੱਜ ਤੋਂ ਬਾਅਦ ਮੇਰੀ ਕੁੜੀ ਨੂੰ ਤੂੰ ਬਾਹਰ ਫੋਨ ਨਹੀਂ ਕਰਨਾ ਤੇ ਨਾ ਹੀ ਉਹਦੇ ਨਾਲ ਕੋਈ ਵਾਧੂ ਗੱਲ ਕਰਨੀ ਹੈ। ਉਸ ਤੋਂ ਬਾਅਦ ਮੇਰੀ ਫੁੱਫੜ ਦੇ ਨਾਲ ਕਦੇ ਵੀ ਕੋਈ ਗੱਲ ਨਹੀਂ ਹੋਈ ਸੀ। ਫਿਰ ਇੱਕ ਦੋ ਵਾਰ ਗੱਲ ਕੀਤੀ, ਪਰ ਮੈਂ ਬੜੇ ਪਿਆਰ ਦੇ ਨਾਲ ਹੀ ਗੱਲ ਕੀਤੀ। ਮੈਂ ਉਹਦੇ ਨਾਲ ਕੋਈ ਵਾਧੂ ਗੱਲ ਨਹੀਂ ਕੀਤੀ ਸੀ ਤੇ ਫੁੱਫੜ ਨੇ ਵੀ ਮੈਨੂੰ ਸੁਨੈਣਾ ਬਾਰੇ ਕੁਝ ਵੀ ਨਹੀਂ ਪੁੱਛਿਆ ਸੀ। ਸੁਨੈਣਾ ਵੀ ਆਪਣੀ ਮਸਤੀ ਵਿੱਚ ਬਿਜ਼ੀ ਸੀ ਤੇ ਮੈਂ ਵੀ ਆਪਣੀ ਜ਼ਿੰਦਗੀ ਵਧੀਆ ਗੁਜ਼ਾਰਦੀ ਸੀ ਤੇ ਇੱਦਾਂ ਹੀ ਮੈਂ ਇੰਗਲੈਂਡ ਵਿੱਚ ਹੌਲੀ-ਹੌਲੀ ਪੱਕੀ ਹੋ ਗਈ ਸੀ। ਇੱਥੇ ਹੀ ਆਪਣੀ ਨਵੀਆਂ ਦੁਨੀਆ ਵਸਾ ਲਈ ਸੀ ਤੇ ਇੱਥੇ ਹੀ ਕੋਈ ਚੰਗਾ ਮੁੰਡਾ ਵੇਖ ਕੇ ਮੈਂ ਵਿਆਹ ਕਰਵਾ ਲਿਆ ਸੀ। ਪਰ ਉਸ ਮੁੰਡੇ ਨੇ ਮੈਨੂੰ ਧੋਖਾ ਦਿੱਤਾ ਸੀ। ਉਹ ਮੈਨੂੰ ਬਲੈਕਮੇਲ ਕਰਦਾ ਸੀ ਤੇ ਮੇਰੀ ਗਲਤ ਵਰਤੋਂ ਕਰਕੇ ਪੈਸੇ ਕਮਾਉਣਾ ਚਾਹੁੰਦਾ ਸੀ। ਮੈਂ ਉਹਨੂੰ ਤਲਾਕ ਦੇ ਦਿੱਤਾ ਤੇ ਉਸ ਤੋਂ ਬਾਅਦ ਮੈਂ ਵਿਆਹ ਹੀ ਨਹੀਂ ਕਰਵਾਇਆ, ਜਦ ਕਿ ਮੇਰੇ ਇੱਕ ਬੱਚਾ ਵੀ ਸੀ ਤੇ ਮੇਰੀ ਕੁੜੀ ਹਮੇਸ਼ਾ ਮੇਰੇ ਨਾਲ ਹੀ ਰਹਿੰਦੀ ਆ। ਤੇ ਮੈਂ ਆਪਣੇ ਮਾਂ-ਪਿਓ ਨੂੰ ਵੀ ਇੱਕ ਵਾਰ ਆਪਣੇ ਕੋਲ ਸੱਦ ਲਿਆ ਸੀ ਤੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ ਸੀ। ਮੈਂ ਆਪਣਾ ਘਰ ਵੀ ਇੰਗਲੈਂਡ ਵਿੱਚ ਹੀ ਬਣਾ ਲਿਆ ਸੀ। ਸੁਨੈਣਾ ਮੇਰੇ ਤੋਂ ਬਹੁਤ ਖੁਸ਼ ਹੁੰਦੀ ਸੀ, ਉਹਦੇ ਮਾਂ-ਪਿਓ ਵੀ ਮੇਰੇ ਤੋਂ ਬਹੁਤ ਖੁਸ਼ ਸੀ। ਮੈਂ ਕਿੰਨੀ ਮਿਹਨਤ ਕੀਤੀ ਤੇ ਇੰਗਲੈਂਡ ਵਿੱਚ ਹੀ ਆਪਣੀ ਜ਼ਿੰਦਗੀ ਸੈੱਟ ਕਰ ਲਈ ਸੀ। ਅੱਜ ਵੀ ਮੈਂ ਇੰਗਲੈਂਡ ਵਿੱਚ ਹੀ ਹਾਂ ਤੇ ਮੇਰੀ ਕੁੜੀ ਵੀ ਮੇਰੇ ਨਾਲ ਬਹੁਤ ਖੁਸ਼ ਆ। ਮੇਰੇ ਮਾਂ-ਪਿਓ ਇੱਕ ਦੋ ਵਾਰ ਮੇਰੇ ਕੋਲੋਂ ਹੋ ਕੇ ਇੰਡੀਆ ਵਾਪਸ ਚਲੇ ਗਏ ਸੀ। ਉਹਨਾਂ ਨੂੰ ਵੀ ਇਸ ਗੱਲ ਦਾ ਇਸ ਗੱਲ ਦਾ ਮਾਣ ਸੀ ਕਿ ਮੈਂ ਹੋਰ ਕੁਝ ਨਹੀਂ ਤਾਂ ਆਪਣੇ ਮਾਂ-ਪਿਓ ਤਾਂ ਇੰਗਲੈਂਡ ਸੱਦ ਹੀ ਲਏ ਸੀ। ਮੈਂ ਆਪਣੇ ਭਰਾ ਨੂੰ ਵੀ ਪੈਸੇ ਭੇਜਦੀ ਸੀ। ਇੱਥੇ ਮੇਰੀ ਜ਼ਿੰਦਗੀ ਬਹੁਤ ਵਧੀਆ ਸੀ ਤੇ ਮੇਰੀ ਕੁੜੀ ਡਾਲੀਆ, ਜੋ ਕਾਫੀ ਹੁਣ ਵੱਡੀ ਹੋ ਗਈ ਆ, ਤੇ ਉਹ ਮੈਨੂੰ ਆਪਣੇ ਪਾਪਾ ਬਾਰੇ ਪੁੱਛਦੀ ਹੁੰਦੀ ਆ, ਤਾਂ ਮੈਂ ਉਹਨੂੰ ਇਹੀ ਕਹਿ ਦਿੰਦੀ ਆ ਕਿ ਤੇਰੇ ਪਾਪਾ ਚੰਗੇ ਨਹੀਂ ਸੀ, ਇਸ ਲਈ ਮੈਂ ਉਹਨਾਂ ਨੂੰ ਛੱਡ ਦਿੱਤਾ ਸੀ। ਪਰ ਮੈਂ ਤੇਰਾ ਵਿਆਹ ਕਿਸੇ ਪੰਜਾਬ ਦੇ ਚੰਗੇ ਮੁੰਡੇ ਦੇ ਨਾਲ ਹੀ ਕਰੂੰਗੀ, ਤਾਂ ਕਿ ਉਹ ਸਾਰੀ ਜ਼ਿੰਦਗੀ ਤੇਰਾ ਸਾਥ ਦੇਵੇ ਤੇ ਇੱਕ ਬੰਦੇ ਤੋਂ ਬਿਨਾਂ ਇੱਕ ਔਰਤ ਦੀ ਜ਼ਿੰਦਗੀ ਬਹੁਤ ਔਖੀ ਹੁੰਦੀ ਆ, ਇਹ ਮੈਨੂੰ ਹੀ ਪਤਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।